ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਦਾ ਹੈ।
ਉਹਨਾਂ ਨੂੰ ਚੰਗੀ ਸਿਹਤ ਅਤੇ ਚੰਗਾ ਆਚਰਣ ਮਿਲੇਗਾ।
ਇਸ ਸੰਬੰਧੀ ਬਹੁਤ ਵਧੀਆ ਉਪਰਾਲਾ ਕਰਵਾਇਆ ਜਾ ਰਿਹਾ ਹੈ।
ਖੰਡੂਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਜੋ ਬੱਚੇ ਸਿੱਖੀ ਫੁਲਵਾੜੀ ਨਾਲ ਜੁੜ ਸਕਣ।
GHG ਅਕੈਡਮੀ ਖੰਡੂਰ ਵੱਲੋਂ "ਮੇਰੀ ਸਿੱਖੀ ਮੇਰੀ ਪਹਿਚਾਣ" ਤਹਿਤ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਹਨ। ਗੁਰਮਤਿ ਮੁਕਾਬਲਾ ਮਿਤੀ 02 ਅਕਤੂਬਰ 2024 ਦਿਨ ਬੁੱਧਵਾਰ ਨੂੰ ਸੈਂਟਰ 57 ਹਿੱਸੋਵਾਲ ਅਤੇ ਸੈਂਟਰ ਨੰਬਰ 58 ਕਾਲਖ ਵਿਖੇ ਕਰਵਾਇਆ ਗਿਆ।
ਵਾਹਿਗੁਰੂ, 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 ਵਾਹਿਗੁਰੂ।
ਸੈਂਟਰ ਨੰਬਰ 57, ਜਿਸ ਅਧੀਨ ਹਿੱਸੋਵਾਲ, ਬੁਢੇਲ ਤੇ ਘੁਮਾਣ ਪਿੰਡ ਆਉਂਦੇ ਹਨ। ਇਹ ਮੁਕਾਬਲਾ ਸਵੇਰੇ 9 ਵਜੇ ਕਰਵਾਇਆ ਗਿਆ।
ਵਾਹਿਗੁਰੂ, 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 ਵਾਹਿਗੁਰੂ।
ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਾਪਿਆਂ ਵੱਲੋਂ GHG ਅਕੈਡਮੀ ਦੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ ਗਈ।
ਅਸੀਂ ਪਿੰਡ ਹਿੱਸੋਵਾਲ ਤੋਂ, ਹਿੱਸੋਵਾਲ ਨਿਵਾਸੀ ਬੋਲ ਰਹੇ ਹਾਂ। ਸਾਡੇ ਪਿੰਡ GHG ਅਕੈਡਮੀ ਵੱਲੋਂ ਸਿੱਖੀ ਸੰਬੰਧੀ ਬਹੁਤ ਵਧੀਆ ਉਪਰਾਲਾ ਕਰਵਾਇਆ ਜਾ ਰਿਹਾ ਹੈ, ਜਿਸ ਨਾਲ ਬੱਚਿਆਂ ਨੂੰ ਸਿੱਖੀ ਧਰਮ ਨਾਲ ਜੁੜਨ ਦੀ ਬਹੁਤ ਬਹੁਤ ਸਿੱਖਿਆ ਮਿਲਦੀ ਹੈ, ਤਾਂ ਜੋ ਉਹ ਨਸ਼ਿਆਂ ਤੋਂ ਮੁਕਤ ਰਹਿ ਸਕਣ ਅਤੇ ਬੱਚਿਆਂ ਨੂੰ ਵੀ ਇਸ ਸਿੱਖਿਆ ਬਾਰੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਗੁਰੂ ਦੇ ਨਾਲ ਜੁੜ ਕੇ ਚੰਗੀ ਸਿੱਖਿਆ ਪ੍ਰਾਪਤ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਹਿੱਸੋਵਾਲ ਹੈ। ਅੱਜ ਇਸ ਪਿੰਡ ਵਿੱਚ "ਮੇਰੀ ਸਿੱਖੀ ਮੇਰੀ ਪਹਿਚਾਣ" ਦੇ ਤਹਿਤ ਗੁਰਮਤਿ ਗੁਰਸਿੱਖ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਪਿੰਡ ਹਿੱਸੋਵਾਲ ਅਤੇ ਨਾਲ ਲੱਗਦੇ ਇਲਾਕੇ ਦੇ ਪਿੰਡਾਂ ਦੇ ਕਾਫੀ ਬੱਚਿਆਂ ਨੇ ਇਸ ਵਿੱਚ ਭਾਗ ਲਿਆ। GHG ਅਕੈਡਮੀ ਖੰਡੂਰ ਅਤੇ GHG ਅਕੈਡਮੀ ਜਗਰਾਉਂ ਦੇ ਚੇਅਰਮੈਨ ਸਰਦਾਰ ਗੁਰਮੇਲ ਸਿੰਘ ਮੱਲ੍ਹੀ ਅਤੇ ਸਰਦਾਰ ਬਲਜੀਤ ਸਿੰਘ ਮੱਲ੍ਹੀ ਜੀ ਵੱਲੋਂ ਕਰਵਾਇਆ ਜਾਂਦਾ ਹੈ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਦਾ ਹੈ। ਸੋ ਮੈਂ ਇਹੀ ਕਹੂੰਗੀ ਕਿ ਆਪਣੇ ਬੱਚਿਆਂ ਨੂੰ GHG ਅਕੈਡਮੀ ਖੰਡੂਰ ਦੇ ਵਿੱਚ ਉੱਥੇ ਉਹਨਾਂ ਦਾ ਦਾਖਲਾ ਕਰਵਾ ਕੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ। ਧੰਨਵਾਦ।
ਮੇਰੀ ਸਿੱਖੀ ਮੇਰੀ ਪਹਿਚਾਣ ਤਹਿਤ ਬੱਚਿਆਂ ਦੇ ਅੱਜ ਜੋ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਹਨ, ਇਸ ਦੇ ਵਿੱਚ ਜਿਸ ਤਰ੍ਹਾਂ ਕਿ ਬੱਚੇ ਸਾਡੇ ਬਹੁਤ ਹੀ ਸਿੱਖੀ ਤੋਂ ਦੂਰ ਹੋ ਰਹੇ ਹਨ, ਉਹਨਾਂ ਨੂੰ ਚੰਗੀ ਸਿਹਤ ਅਤੇ ਚੰਗਾ ਆਚਰਣ ਮਿਲੇਗਾ, ਕਿਉਂਕਿ ਜਿੱਥੇ ਸਾਡੇ ਗੁਰੂਆਂ ਪੀਰਾਂ ਦੇ ਇਤਿਹਾਸ ਤੋਂ ਬੱਚੇ ਜਾਣੂ ਹੋਣਗੇ, ਉੱਥੋਂ ਬਹੁਤ ਹੀ ਜੋ ਆਪਣਾ ਵੱਡਾ ਉਪਰਾਲਾ ਹੈ GHG ਅਕੈਡਮੀ ਖੰਡੂਰ ਵੱਲੋਂ, ਇਹਨਾਂ ਦਾ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਡੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈ। ਕਿਉਂਕਿ ਬੱਚੇ ਜੇ ਛੋਟੇ ਬੱਚੇ ਹਨ, ਜਿਨ੍ਹਾਂ ਨੂੰ ਅੱਜ ਤੋਂ ਛੋਟੀ ਫੁਲਵਾੜੀ ਹੈ ਇਹ, ਜੇ ਇਹਨਾਂ ਨੂੰ ਅੱਜ ਤੋਂ ਸਿੱਖੀ ਦੇ ਨਾਲ ਜੋੜਿਆ ਜਾਵੇਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਉਣ ਵਾਲੇ ਜਿਹੜੇ ਬੱਚਿਆਂ ਦੇ ਇਸ ਤਰ੍ਹਾਂ ਦੇ ਸਿੱਖੀ ਤੋਂ ਮੁਨਕਰ ਹੋ ਰਹੇ ਹਨ, ਤਾਂ ਉਹਨਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਸਹਿਯੋਗ ਮਿਲੇਗਾ। ਇਹਨਾਂ ਦਾ ਬਾਈ ਬਹੁਤ ਬਹੁਤ ਧੰਨਵਾਦ ਹੈ। ਸਾਡੇ ਗੁਰਮਤਿ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਭਗਤ ਰਵਿਦਾਸ ਜੀ ਪਿੰਡ ਹਿੱਸੋਵਾਲ ਦੀ ਸਮੂਹ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਅਸੀਂ ਇਹਨਾਂ ਦਾ ਬਹੁਤ ਸਹਿਯੋਗ ਦੇਵਾਂਗੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹ ਗੁਰਮਤਿ ਸਮਾਗਮ ਪਿੰਡਾਂ ਪਿੰਡਾਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਹਨ। ਬਾਕੀ ਸਮੂਹ ਪੰਜਾਬ ਅਤੇ ਆਲ ਵਰਲਡ ਨੂੰ ਮੈਸੇਜ ਹੈ, ਸੁਨੇਹਾ ਹੈ ਕਿ ਇਹਨਾਂ ਦਾ ਸਹਿਯੋਗ ਦਿਓ ਤਾਂ ਜੋ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਅਤੇ ਹੋਰ ਕੁਰਿਹਤਾਂ ਤੋਂ ਬਚਾਇਆ ਜਾ ਸਕੇ। ਇੰਨੀਆਂ ਹੀ ਬੇਨਤੀਆਂ ਕਰਦਾ ਹਾਂ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੇਤੂ ਵਿਦਿਆਰਥੀਆਂ ਨੂੰ ਅਕੈਡਮੀ ਵੱਲੋਂ ਆਕਰਸ਼ਕ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਜੋਤ ਕੌਰ ਹੈ। ਮੇਰੇ ਪਿਤਾ ਦਾ ਨਾਮ ਸਤਵੰਤ ਸਿੰਘ ਹੈ। ਮੈਂ GHG academy Jagraon ਵੱਲੋਂ ਮੇਰੀ ਸਿੱਖੀ ਮੇਰੀ ਪਹਿਚਾਣ ਪੇਪਰ ਦਿੱਤਾ ਸੀ ਅਤੇ ਮੈਂ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਮੈਨੂੰ ਬੜਾ ਮਾਣ ਹੈ ਅਤੇ ਮੈਂ ਅੱਗੇ ਵੀ ਪੇਪਰ ਦੇ ਕੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਾਂਗੀ।
ਸਾਡੇ ਨਾਲ ਦੇ ਪਿੰਡ ਹਿੱਸੋਵਾਲ ਵਿਖੇ ਮੇਰੀ ਸਿੱਖੀ ਮੇਰੀ ਪਹਿਚਾਣ GHG Khalsa ਅਕੈਡਮੀ ਖੰਡੂਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਜੋ ਬੱਚੇ ਸਿੱਖੀ ਫੁਲਵਾੜੀ ਨਾਲ ਜੁੜ ਸਕਣ। ਇਸ ਲਈ ਅਸੀਂ ਇਸ ਵਿੱਚ ਪਾਰਟ ਲਿੱਤਾ ਅਤੇ ਉਸ ਤੋਂ ਬਾਅਦ ਮੈਂ ਹੁਣ ਸੈਮੀ ਫਾਈਨਲ ਵਿੱਚ ਸਿਲੈਕਟ ਹੋਈ ਹਾਂ। ਸਾਨੂੰ ਬਹੁਤ ਮਾਣ ਹੈ ਕਿ ਸਾਡੇ ਲਈ ਇੰਨੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਇਹ ਅਨੁਭਵ ਸਾਡੇ ਲਈ ਬਹੁਤ ਵਧੀਆ ਰਿਹਾ ਅਤੇ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੋਰ ਕਰੀਮਾ ਦਾ ਵਾਸੀ ਹਾਂ। ਮੈਂ ਹਿੱਸੋਵਾਲ ਪਿੰਡ ਵਿਖੇ GHG ਅਕੈਡਮੀ ਖੰਡੂਰ ਸਾਹਿਬ ਵੱਲੋਂ ਕਰਾਏ ਗਏ ਮੁਕਾਬਲੇ ਵਿੱਚ ਭਾਗ ਲਿਆ ਸੀ ਅਤੇ ਮੈਂ ਪਹਿਲੀ ਪਹਿਲੀ ਪੋਜੀਸ਼ਨ ਨਾਲ ਇੱਥੇ ਹਾਸਲ ਹੋਇਆ ਅਤੇ ਮੈਨੂੰ ਇਨਾਮ ਮਿਲਿਆ ਹੈ ਅਤੇ ਮੈਂ ਅੱਗੇ ਵੀ ਮਿਹਨਤ ਕਰਾਂਗਾ ਅਤੇ ਮੈਂ ਅਗਲੇ ਸੈਮੀਫਾਈਨਲ ਵਿੱਚ ਵੀ ਪਹਿਲੀ ਪੋਜੀਸ਼ਨ 'ਤੇ ਆਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਹੀ ਦਿਨ ਦੂਸਰਾ ਮੁਕਾਬਲਾ ਸੈਂਟਰ ਨੰਬਰ 58 ਕਾਲਖ ਵਿਖੇ ਦੁਪਹਿਰ 2 ਵਜੇ ਕਰਵਾਇਆ ਗਿਆ,
ਵਾਹਿਗੁਰੂ, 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 ਵਾਹਿਗੁਰੂ।
ਜਿਸ ਅਧੀਨ ਕਾਲਖ, ਧੂਲਕੋਟ, ਰੰਗੂਵਾਲ, ਜੜਾਹਾ ਪਿੰਡ ਦੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਵਾਹਿਗੁਰੂ, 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 ਵਾਹਿਗੁਰੂ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰਸੰਗਤ, ਗੁਰੂ ਨਾਨਕ ਲੇਵਾ, ਸਾਰੀ ਸੰਗਤ ਦੇ ਭਾਈ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸਰਦਾਰ ਮੱਲੀ ਬ੍ਰਦਰਜ਼, ਜੋ ਕਿ ਇੰਗਲੈਂਡ ਦੇ ਵਿੱਚ ਇਸ ਟਾਈਮ ਹਨ, ਉਹਨਾਂ ਵੱਲੋਂ ਬਹੁਤ ਹੀ ਵਧੀਆ ਜੋ ਗੁਰਮਤਿ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ ਪੰਜਾਬ ਦੇ ਵਿੱਚ। ਅੱਜ ਪਿੰਡ ਕਾਲਖ ਦੇ ਵਿੱਚ ਇਹ ਗੁਰਮਤਿ ਮੁਕਾਬਲਾ ਹੋਇਆ ਹੈ।
ਜਿਹਦੇ ਵਿੱਚ ਤਕਰੀਬਨ 100 ਦੇ ਪਲੱਸ ਬੱਚਿਆਂ ਨੇ ਹਿੱਸਾ ਲਿਆ ਹੈ, ਜਿਹਦੇ ਵਿੱਚ ਬੱਚਿਆਂ ਨੂੰ ਵਧੀਆ ਸਿੱਖਿਆ ਮਿਲਦੀ ਹੈ, ਨਸ਼ਿਆਂ ਤੋਂ ਦੂਰ ਰਹਿੰਦੇ ਨੇ ਬੱਚੇ। ਬੜਾ ਉੱਦਮੀ ਉਪਰਾਲਾ ਹੈ ਉਹਨਾਂ ਵੱਲੋਂ, ਉਹਨਾਂ ਦਾ ਕੋਟਨ ਕੋਟ ਧੰਨਵਾਦ ਹੈ ਔਰ ਬਹੁਤ ਹੀ ਧੰਨਵਾਦ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਇਹ ਉਪਰਾਲਾ ਬਖਸ਼ਿਆ ਹੈ ਔਰ GHG academy Jagraon ਅਤੇ ਖਡੂਰ ਵਾਲਿਆਂ ਦਾ ਬਹੁਤ ਧੰਨਵਾਦ ਹੈ। ਧੰਨਵਾਦ ਹੈ ਬ੍ਰਦਰਜ਼ ਜੋ ਕਿ ਮੱਲੀ ਬ੍ਰਦਰਜ਼ ਨੇ, ਉਹ ਆਪਣੇ ਵਿਦੇਸ਼ਾਂ ਦੀ ਧਰਤੀ 'ਤੇ ਵਸਦੇ ਨੇ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ।
ਵਾਹਿਗੁਰੂ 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 ਵਾਹਿਗੁਰੂ।
ਜੇਤੂ ਵਿਦਿਆਰਥੀਆਂ ਨੂੰ ਆਕਰਸ਼ਿਤ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ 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 ਵਾਹਿਗੁਰੂ
ਧੂਲਕੋਟ ਤੋਂ ਆਈ ਹਾਂ। ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਨੇੜਲੇ ਪਿੰਡ ਕਾਲਖ ਵਿਖੇ ਮੁਕਾਬਲਾ ਹੋ ਰਿਹਾ, ਤਾਂ ਮੈਂ ਇਸ ਦੇ ਵਿੱਚ ਪਾਰਟੀਸਪੇਟ ਕੀਤਾ, ਜਿਸ ਦੇ ਵਿੱਚੋਂ ਮੈਂ ਦੂਜਾ ਸਥਾਨ ਹਾਸਲ ਕੀਤਾ ਅਤੇ ਖਡੂਰ ਸਾਹਿਬ ਵਿਖੇ ਇਸ ਦਾ ਮੁਕਾਬਲਾ ਹੋਣ ਜਾ ਰਿਹਾ, ਜਿੱਥੇ ਮੈਂ ਚਾਹਾਂਗੀ ਕਿ ਮੇਰੇ ਜਿਹੜੇ ਬੱਚਿਆਂ ਨੇ ਸਥਾਨ ਹਾਸਲ ਕੀਤੇ ਨੇਗੇ, ਉਹ ਉਸ ਵਿੱਚ ਪਾਰਟੀਸਪੇਟ ਕਰਨ ਅਤੇ ਗੁਰਸਿੱਖੀ ਨਾਲ ਜੁੜਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਕਵਿੰਦਰ ਕੌਰ ਹੈ। ਮੈਂ ਪਿੰਡ ਧੂਰਕੋਟ ਤੋਂ ਹਾਂ। ਮੈਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਨੇੜਲੇ ਪਿੰਡ, ਪਿੰਡ ਕਾਲਖ ਵਿਖੇ ਸਿੱਖੀ ਦੇ ਮੁਕਾਬਲੇ ਹੋ ਰਹੇ ਹਨ, ਤਾਂ ਮੈਂ ਬਹੁਤ ਉਤਸ਼ਾਹਿਤ ਸੀ ਅਤੇ ਮੈਂ ਇਸ ਮੁਕਾਬਲੇ ਵਿੱਚੋਂ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਹੁਣ ਇਸ ਦੇ ਅਗਲੇ ਮੁਕਾਬਲੇ GHG academy ਦੇ ਵਿੱਚ ਹੋਣ ਜਾ ਰਹੇ ਹਨ, ਜੋ ਕਿ 3 ਨਵੰਬਰ ਨੂੰ ਹਨ। ਮੈਂ ਬਹੁਤ ਉਤਸ਼ਾਹਿਤ ਹਨ ਇਸ ਅਗਲੇ ਮੁਕਾਬਲੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਨੀਤ ਕੌਰ ਹੈ। ਮੈਂ ਰੰਗੋਵਾਲ ਤੋਂ ਆਈ ਹਾਂ। ਜਦੋਂ ਮੈਨੂੰ ਪਤਾ ਲੱਗਿਆ ਕਿ ਗੁਰਮਤਿ ਮੁਕਾਬਲੇ ਸਾਡੇ ਨੇੜਲੇ ਪਿੰਡ ਕਾਲਖ ਵਿੱਚ ਗੁਰਮਤਿ ਮੁਕਾਬਲੇ ਹੋ ਰਹੇ ਨੇ, ਤਾਂ ਮੈਂ ਬਹੁਤ ਉਤਸ਼ਾਹਿਤ ਸੀ ਅਤੇ ਮੈਂ ਇਸ ਵਿੱਚ ਭਾਗ ਲਿੱਤਾ ਅਤੇ ਮੈਂ ਇਸ ਮੁਕਾਬਲੇ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ।